ਸਰਹਿੰਦ ਪੁਲਿਸ ਵੱਲੋਂ ਸਰਹਿੰਦ ਦੇ ਸੋਨੇ ਦਾ ਕੜਾ ਖੋਹ ਕੇ ਭੱਜਣ ਦੇ ਕੇਸ 'ਚ ਸੁਖਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰਨ ਤੇ ਇੱਕ ਮੰਗਲ ਸਿੰਘ ਨਾਮਕ ਵਿਅਕਤੀ ਨੂੰ ਵੀ ਨਾਮਜ਼ਦ ਕੀਤਾ ਗਿਆ ਹੈ, ਜਿਸ ਦੀ ਭਾਲ ਜਾਰੀ ਹੈ। ਡੀਐਸਪੀ ਸੁਖਨਾਥ ਸਿੰਘ ਨੇ ਦੱਸਿਆ ਕਿ ਸੰਗਤਪੁਰਾ ਸੋਢੀਆਂ ਦਾ ਰਾਮ ਸਿੰਘ ਨਾਮਕ ਵਿਅਕਤੀ ਆਪਣੀ ਲੜਕੀ ਸਮੇਤ ਸਰਹਿੰਦ 'ਚੋਂ ਜਦੋਂ ਸਬਜ਼ੀ ਖਰੀਦ ਰਿਹਾ ਸੀ ਤਾਂ ਮੋਟਰਸਾਈਕਲ ਤੇ ਆਏ ਦੋ ਵਿਅਕਤੀ ਉਸ ਦਾ ਸੋਨੇ ਦਾ ਕੜਾ ਝਪਟ ਕੇ ਫਰਾਰ ਹੋ ਗਏ। ਥਾਣਾ ਸਰਹਿੰਦ ਵਿਖੇ ਮੁਕੱਦਮਾ ਦਰਜ ਕਰਕੇ ਥਾਣਾ ਸਰਹਿੰਦ ਦੇ ਐਸਐਚਓ ਗੁਰਵਿੰਦਰ ਸਿੰਘ ਢਿੱਲੋਂ ਦੀ ਅਗਵਾਈ ਹੇਠ ਪੁਲਿਸ ਦੀ ਟੀਮ ਵੱਲੋਂ ਮਾਮਲੇ ਦੀ ਤਫਤੀਸ਼ ਕਰਦੇ ਹੋਏ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਭੱਜੇ ਨੂੰ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਡੀਐਸਪੀ ਸੁਖਨਾਥ ਸਿੰਘ ਨੇ ਦੱਸਿਆ ਕਿ ਸਰਹਿੰਦ ਤੋਂ ਖੋਹਿਆ ਗਿਆ ਸੋਨੇ ਦਾ ਕੜਾ, ਵਾਰਦਾਤ 'ਚ ਵਰਤਿਆ ਗਿਆ ਮੋਟਰਸਾਈਕਲ ਤੇ ਮਰੂਤੀ ਕੇ ਦਸ ਕਾਰ ਬਰਾਮਦ ਕਰ ਲਈ ਗਈ ਹੈ।
ਚੌਦਾਂ ਮਈ ਨੂੰ ਸਾਡੇ ਸ਼ਾਮ ਨੂੰ ਇੱਕ ਵਾਰਦਾਤ ਹੋਈ ਸੀ ਵਿਸ਼ਵਕਰਮਾ ਚੌਂਕ ਤੇ। ਰਾਮ ਸਿੰਘ ਨੇ ਸੰਗਤਪੁਰ ਸੋਢੀਆਂ ਦੇ, ਇਹ ਉੱਥੇ ਆਪਣੀ ਫੈਮਿਲੀ ਨਾਲ ਸਬਜ਼ੀ ਲੈਣ ਆਏ ਹੋਏ ਸੀ। ਉਦੋਂ ਦੋ ਅਣਪਛਾਤੇ ਮੁੰਡੇ ਇੱਕ ਕਾਲੇ ਰੰਗ ਦੇ ਮੋਟਰਸਾਈਕਲ ਤੇ ਆਏ ਸੀ ਤੇ ਇਹਨਾਂ ਤੋਂ ਇਹਨਾਂ ਦਾ ਸੋਨੇ ਦਾ ਕੜਾ ਸਨੈਚ ਕਰਕੇ ਲੈ ਗਏ ਸੀ। ਇਹ ਫਿਰ ਸਾਡੇ ਕੋਲ ਉਦੋਂ ਲੇਟ ਨਾਈਟ ਆਏ ਸੀਗੇ ਇਨਫੋਰਮੇਸ਼ਨ ਲੈ ਕੇ। ਅਸੀਂ ਫਿਰ ਪੰਦਰਾਂ ਪੰਜ ਚ ਸਤਵੰਜਾ number F I R register ਕੀਤੀ ਸੀ ਸਰਹਿੰਦ ਥਾਣੇ 'ਚ ਤਿੰਨ ਸੌ ਉਨਾਸੀ ਬੀ ਦੇ ਤਹਿਤ। ਉਦੋਂ ਤੋਂ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀ। ਇੰਸਪੈਕਟਰ ਗੁਰਵਿੰਦਰ, ਐਸਐਚਓ ਸਰਹਿੰਦ, ਇਹਨਾਂ ਨੇ ਬਹੁਤ ਟੈਕਨੀਕਲੀ ਬਹੁਤ ਮਿਹਨਤ ਕੀਤੀ, ਸੀਸੀਟੀਵੀ ਕੈਮਰਾਜ਼ ਵਗੈਰਾ ਦੇਖ ਕੇ ਤੇ ਹੋਰ ਟੈਕਨੀਕਲ ਅਸਿਸਟੈਂਸ ਨਾਲ ਇਹਨਾਂ ਨੇ ਕੱਲ ਦੋ ਬੰਦੇ ਇਹਦੇ ਚ ਅਰੈਸਟ ਕਰ ਲਏ ਨੇ। ਇੱਕ ਹੈਗੇ ਆ ਸੁਖਵਿੰਦਰ ਸਿੰਘ ਸੁੱਖਾ ਨੇ, ਅਮਰਗੜ੍ਹ ਕਲੇਰਾਂ ਦੇ, ਸਦਰ ਜਗਰਾਉਂ ਚ ਪੈਂਦਾ, ਤੇ ਇੱਕ ਗੁਰਪ੍ਰੀਤ ਸਿੰਘ ਬੱਬੂ ਹੈ, ਰੌਲੀ ਪਿੰਡ ਹੈ ਮਹਿਣੇ ਦਾ, ਮਹਿਣਾ ਥਾਣਾ ਮੋਗੇ ਚ, ਉੱਥੋਂ ਦਾ। ਅਸੀਂ ਇਹਦੇ ਚ ਇੱਕ ਸੋਨੇ ਦਾ ਕੜਾ ਜੋ ਸਨੈਚ ਹੋਇਆ ਸੀ ਦੋ ਤੋਲੇ ਦਾ ਸੋਨੇ ਦਾ, ਉਹ ਰਿਕਵਰ ਹੋ ਗਿਆ, ਤੇ ਇੱਕ ਜਿਹੜਾ ਵਾਰਦਾਤ 'ਚ ਮੋਟਰਸਾਈਕਲ ਵਰਤਿਆ ਗਿਆ, ਇਹ ਗੁਰਪ੍ਰੀਤ ਬੱਬੂ ਦੇ ਨਾਮ ਤੇ ਹੈ, ਇਹ ਮੋਟਰਸਾਈਕਲ ਰਿਕਵਰ ਹੋ ਗਿਆ। ਤੇ ਇਸ ਤੋਂ ਇਲਾਵਾ ਇੱਕ ਗੱਡੀ ਮਾਰੂਤੀ ਕੇ ਦਸ ਹੋਈ ਹੈ ਰਿਕਵਰ। ਇਹ ਜਦੋਂ ਇਹਨਾਂ ਨੇ ਵਾਰਦਾਤ ਕਰਨ ਤੋਂ ਬਾਅਦ ਮੰਡੀ ਗੋਬਿੰਦਗੜ੍ਹ ਤੋਂ ਆਹ ਗੱਡੀ 'ਚ ਇੱਥੋਂ ਆਹ ਗੱਡੀ 'ਚ ਭੱਜੇ ਸੀ। ਹਾਲੇ ਇਹਦੇ 'ਚ ਇੱਕ ਦੋਸ਼ੀ ਫੜਨਾ ਬਾਕੀ ਹੈ, ਮੰਗਲ ਸਿੰਘ ਹੈਗਾ ਰੌਲੀ ਪਿੰਡ ਦਾ, ਮਹਿਣੇ ਦਾ, ਉਹ ਹਾਲੇ ਨਾਮਜ਼ਦ ਕਰ ਲਿਆ, ਉਹ ਫੜਨਾ ਬਾਕੀ ਹੈ, ਉਹ ਇਹਨਾਂ ਦੇ ਨਾਲ ਸੀਗਾ।
ਪਹਿਲਾਂ ਵੀ ਕੋਈ ਵਾਰਦਾਤ ਕਰਦੇ ਨੇ?
ਪਹਿਲਾਂ ਜੀ ਗੁਰਪ੍ਰੀਤ ਬੱਬੂ ਤੇ ਇੱਕ ਗੈਂਬਲਿੰਗ ਐਕਟ ਦੇ ਚਾਰ ਸੌ ਵੀਹ ਦਾ ਦੋ ਹਜ਼ਾਰ ਬਾਈ ਦਾ ਪਰਚਾ ਦਰਜ ਹੈ ਮਹਿਣੇ ਥਾਣੇ ਦਾ। ਸੁਖਵਿੰਦਰ ਸੁੱਖੇ ਦੇ ਹਲੇ ਪ੍ਰੀਲਿਮਿਨਰੀ ਤਫਤੀਸ਼ 'ਚ ਕੋਈ ਪਰਚਾ ਜਾਂ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ। ਹਲੇ ਸਾਡੀ ਤਫਤੀਸ਼ ਜਾਰੀ ਹੈ, ਸ਼ਾਮ ਅਸੀਂ।
ਜਿਹੜੀ ਗੱਡੀ ਰਿਕਵਰ ਹੋਈ ਹੈ, ਉਹ ਕਿਆ ਚੋਰੀ ਦੀ ਸੀ ਜਾਂ?
ਨਹੀਂ, ਉਹ ਚੋਰੀ ਦੀ ਨਹੀਂ ਹੈ, ਉਹਨਾਂ ਦੇ ਇਹਨਾਂ ਦੇ ਇੱਕ ਸਾਥੀ ਦੀ ਹੈ, ਤੇ ਉਹ ਸਾਥੀ ਦਾ ਇਹ ਕੇਸ ਨਾਲ ਕੋਈ ਸੰਬੰਧ ਹੈ ਕਿ ਨਹੀਂ ਹੈ, ਉਹਦੇ ਬਾਰੇ ਹਲੇ ਸਾਡੀ ਤਫਤੀਸ਼ ਚੱਲ ਰਹੀ ਹੈ।
ਉਹਨੂੰ ਅਦਾਲਤ 'ਚ ਪੇਸ਼ ਕਰ ਦਿੱਤਾ?
ਹਾਂਜੀ, ਕਰ ਦਿੱਤਾ।
ਤੇ ਕਿੰਨੀ ਕੁ ਦੇਰ ਤੋਂ ਕੰਮ ਕਰਦੇ ਆ ਜੀ?
ਇਹਨਾਂ ਤੇ ਵੀ, ਇਹਨਾਂ ਦੇ ਜਿਵੇਂ ਇਹਨਾਂ ਤੇ ਤਾਂ ਨਹੀਂ ਐਜ਼ ਸੱਚ ਕੋਈ ਪਰਚਾ ਹੈਗਾ, ਪਰ ਇਹਨਾਂ ਦੇ ਪਿੰਡ ਦੇ ਹੋਰ ਸਾਥੀਆਂ ਤੇ ਇਹਨਾਂ ਦੇ ਨਾਲ ਸਿਮਿਲਰ ਪੰਜਾਬ 'ਚ ਬਹੁਤ ਥਾਂ ਪਰਚੇ ਹੈਗੇ।